ਹਾਂਜੀ, ਬਹੁਤ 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 ਲਾਹੇਵੰਦ ਹੈ ਜੀ। ਉਹ ਮੌਕੇ ਤੇ ਆ ਕੇ ਗੱਲ ਕਰਨੀ, ਸੁਣਨੀ, ਹੋਰ ਇਸ ਤੋਂ ਬਾਅਦ ਕੀ ਹੋ ਸਕਦਾ ਜੀ?
ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕੁਲਵੰਤ ਸਿੰਘ ਸਿੱਧੂ ਜੀ ਦਾ ਸਾਥ ਦਿਓ ਹੈਗਾ, ਕਿਉਂਕਿ ਬਹੁਤ ਵਧੀਆ ਕੰਮ ਕਰ ਰਹੇ ਨੇ ਹੈਗੇ। ਆਉਂਦੇ ਸਤਾਈ ਚ ਵੀ ਅਸੀਂ ਇਹਨਾਂ ਨੂੰ ਦੇਖਣਾ ਚਾਹੁੰਦੇ ਹਾਂ ਤੇ ਇਨਸ਼ਾਅੱਲਾ ਇਸੇ ਤਰ੍ਹਾਂ ਹੀ ਇਹਨਾਂ ਦਾ ਮਾਣ ਵਧਿਆ ਰਹੇ।
ਬਹੁਤ ਧੰਨਵਾਦ ਕਰਦੇ ਹਾਂ ਮੌਂਟੀ ਸਾਹਿਬ ਜੀ ਦਾ ਤੇ ਐਮਐਲਏ ਸਾਹਿਬ ਜੀ ਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਸਾਡਾ ਇਹ ਨਿਵਾਰਨ ਕੀਤਾ ਹੈ।
ਦੇਖੋ ਜੀ, ਇਹਨਾਂ ਦੇ ਆਸ਼ੀਰਵਾਦ ਨਾਲ ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ, ਕਿਉਂਕਿ ਸਾਨੂੰ ਅਸੀਂ ਆਪਣੇ ਹ- ਆਤਮਨਗਰ ਹਲਕੇ ਨੂੰ ਇੱਕ ਨੰਬਰ ਹਲਕਾ ਬਣਾਉਣਾ ਪੰਜਾਬ 'ਚ। ਅਸੀਂ ਐਮਐਲਏ ਸਾਹਿਬ ਦੀ ਟੀਮ ਦਾ ਹਿੱਸਾ ਵਾਂ ਤੇ ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਵਾਂਗੇ।
ਜਿੱਥੇ ਕਿ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਆਪਣੇ ਹਲਕੇ ਦੇ ਵਿੱਚ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਆਪਣੇ ਮੋਬਾਈਲ ਦਫ਼ਤਰ ਦੇ ਰਾਹੀਂ ਲੋਕਾਂ ਦੀ ਮੁਸ਼ਕਲਾਂ ਸੁਣ ਕੇ ਤੁਰੰਤ ਹੱਲ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਅੱਜ ਉਸੀ ਲੜੀ ਦੇ ਤਹਿਤ ਕੁਲਵੰਤ ਸਿੰਘ ਸਿੱਧੂ ਅੱਜ ਵਾਰਡ ਨੰਬਰ ਇਕਵੰਜਾ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਆਪਣੇ ਮੋਬਾਈਲ ਦਫ਼ਤਰ ਦੇ ਵਿੱਚ ਲੋਕਾਂ ਦੀ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਤੁਰੰਤ ਹੱਲ ਕੀਤਾ ਗਿਆ। ਉੱਥੇ ਹੀ ਲੋਕਾਂ ਵੱਲੋਂ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਤੋਂ ਐਮਐਲਏ ਕੁਲਵੰਤ ਸਿੰਘ ਸਿੱਧੂ ਦੇ ਇਸ ਉਪਰਾਲੇ ਰਾਹੀਂ ਉਹਨਾਂ ਸਰਕਾਰੀ ਕੰਮ ਜੋ ਨਹੀਂ ਹੁੰਦੇ ਸਨ, ਉਹ ਅੱਜ ਮੌਕੇ ਤੇ ਹੀ ਕਰਵਾਏ ਜਾ ਰਹੇ ਹਨ ਅਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਮਾਮਲਾ ਤਾਂ ਕਈ ਇਹ ਗੱਲ ਹੈ ਜੀ, ਪਿੱਛੇ ਪਲਾਟ ਜਿਹੜਾ ਦਸ ਹਜ਼ਾਰ ਗਜ ਦਾ ਖਾਲੀ ਹੈ, ਸਾਡੇ ਬਿਜਲੀ ਬੋਰਡ ਦਫ਼ਤਰ ਦੀ ਬੈਕ ਲੱਗਦੀ ਹੈ ਜੀ ਇਹਨੂੰ, ਨਹਿਰ ਦੇ ਸਾਹਮਣੇ ਹੈ ਔਰ ਬਿਜਲੀ ਬੋਰਡ ਦਫ਼ਤਰ ਦੀ ਬੈਕ ਸਾਈਡ ਤੇ ਹੈ। ਸਾਢੇ ਦਸ ਹਜ਼ਾਰ ਗਜ ਜਗ੍ਹਾ ਖਾਲੀ ਪਈ ਹੈ ਜੀ। ਇਹ ਚਲੋ ਜਗ੍ਹਾ ਖਾਲੀ ਹੈ, ਠੀਕ ਹੈ। ਕਈ ਵਾਰੀ ਰਾਤ ਨੂੰ ਇੱਥੇ ਜੀ ਮਤਲਬ ਕੱਲ ਦਾ ਬੰਦੇ ਬੈਠਦੇ ਆ ਕੇ ਜੀ ਸਾਰੇ ਕਲੋਨੀ ਨੂੰ ਬਹੁਤ ਜ਼ਿਆਦਾ ਦਾ ਡਿਸਟਰਬੈਂਸ ਇਹਨਾਂ ਨੂੰ ਕ੍ਰੀਏਟ ਕਰਦੇ ਨੇ ਜੀ। ਉਹ ਨਸ਼ਾ ਪਤਾ ਉਹ ਕਰਦੇ ਨੇ ਇੱਥੇ, ਰੱਬ ਜਾਣੇ ਕੀ ਕਰਦੇ ਕੀ ਨਹੀਂ ਕਰਦੇ। ਜੇ ਉਹਨਾਂ ਨੂੰ ਕੁਝ ਕਹਿੰਦੇ ਆ ਜਾਂ ਕੋਈ ਕਰਦੇ ਆ, ਉਹ ਅੱਗੋਂ ਕਲੋਨੀ ਨਾਲ ਲੜਨ ਨੂੰ ਪੈਂਦੇ ਆ। ਮਤਲਬ ਇਹ ਪ੍ਰੋਬਲਮ ਜਿਹੜੀ ਹੈ ਇਹ ਅੱਜ ਦੀ ਨਹੀਂ, ਕਾਫੀ ਚਿਰ ਦੀ ਆਪਣਾ ਇਹ ਕਰ ਰਹੇ ਆ, ਤਕਰੀਬਨ ਰੋਜ਼ ਦਾ ਹੀ ਕੰਮ ਆ।
ਤੇ ਐਮਐਲਏ ਸਾਹਿਬ ਨਾਲ ਹੁਣ ਤੁਸੀਂ ਜੇ ਗੱਲਬਾਤ ਕੀਤੀ ਤੇ?
ਹਾਂਜੀ ਹਾਂਜੀ ਐਮਐਲਏ ਸਾਹਿਬ ਨੇ ਸਾਰਟ ਆਊਟ ਕੀਤਾ ਜੀ ਮੌਕੇ ਦੇ ਉੱਤੇ ਔਰ ਮੈਂ ਆਸ ਕਰਦਾ ਕਿ ਐਮਐਲਏ ਸਾਹਿਬ ਦਾ ਕਿਹਾ ਹੋਇਆ ਖਰਾ ਉਤਰੂਗਾ।
ਰਾਤ ਨੂੰ ਗਸ਼ਤ ਵਧਾਈ ਜਾਵੇ।
ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਏਰੀਏ ਦੀ ਰਾਤ ਨੂੰ ਜਿਹੜੀ ਹੈ ਨਾ ਪੂਰੀ ਗਸ਼ਤ ਵਧਾਈ ਜਾਵੇ, ਤਾਂ ਕਿ ਕੋਈ ਵੀ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਸਕੇ ਜਿਹਦੇ ਨਾਲ ਕੋਈ ਕਿਸੇ ਨੂੰ ਕੋਈ ਨੁਕਸਾਨ ਹੋਵੇ।
ਤੇ ਜਿਹੜੀ ਇਹਨਾਂ ਨੇ ਵੈਨ ਚਲਾਈ ਗਈ ਆ, ਲਾਹੇਵੰਦ ਆ ਕਹਿ ਸਕਦੇ?
ਹਾਂਜੀ, ਬਹੁਤ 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 ਲਾਹੇਵੰਦ ਹੈ ਜੀ। ਉਹ ਮੌਕੇ ਤੇ ਆ ਕੇ ਗੱਲ ਕਰਨੀ, ਸੁਣਨੀ, ਹੋਰ ਇਸ ਤੋਂ ਬਾਅਦ ਕੀ ਹੋ ਸਕਦਾ ਜੀ? ਅਸੀਂ ਬੜਾ ਬੜਾ ਧੰਨਵਾਦ ਕਰਦੇ ਹਾਂ ਜੇ ਇਸ ਤਰ੍ਹਾਂ ਦਾ ਕੰਮ ਕਰੇ, ਠੀਕ ਹੈ ਜੀ। ਹਾਂਜੀ ਹਾਂਜੀ।
ਮੇਰਾ ਨਾਮ ਜੀ ਸਰਬਜੀਤ ਜੱਲਾ।
ਉਹਨਾਂ ਨੂੰ ਵੀ ਥੋੜਾ ਜਿਹਾ ਬੁਲਵਾਇਆ ਜਾਵੇ ਤੇ ਜਿਹੜਾ ਪਾਣੀ ਗੰਦਾ ਆ ਰਿਹਾ ਹੈ।
ਹਾਂਜੀ ਹਾਂਜੀ ਬਹੁਤ ਵਧੀਆ ਕੰਮ ਹੋ ਰਹੇ ਨੇ ਹੈਗੇ। ਗਲੀ ਗਲੀ ਦੇ ਵਿੱਚ ਜਾ ਕੇ ਆਪਣਾ ਇਹ ਪ੍ਰਚਾਰ ਕਰਦੇ ਨੇ ਤੇ ਹਰ ਇੱਕ ਦਾ ਕੰਮ ਹੁੰਦਾ ਪਿਆ। ਅੱਜ ਵੀ ਸਾਡੇ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ ਆਏ ਨੇ ਇਕਵੰਜਾ ਨੰਬਰ ਵਾਰਡ ਚ ਅੰਬੇਦਕਰ ਨਗਰ ਵਿੱਚ, ਬਹੁਤ ਲੋਕਾਂ ਦੇ ਕੰਮ ਹੋਏ ਨੇ। ਅਸੀਂ ਆਮ ਆਦਮੀ ਪਾਰਟੀ ਦੇ ਬਹੁਤ ਧੰਨਵਾਦ।
ਐਮਐਲਏ ਸਾਹਿਬ ਸਾਡੇ ਲਈ ਤਾਂ ਮੰਤਰੀ ਨੇ।
ਲੋਕਾਂ ਨੂੰ ਕੀ ਕਹਿਣਾ
ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕੁਲਵੰਤ ਸਿੰਘ ਸਿੱਧੂ ਜੀ ਦਾ ਸਾਥ ਦਿਓ ਹੈਗਾ, ਕਿਉਂਕਿ ਬਹੁਤ ਵਧੀਆ ਕੰਮ ਕਰ ਰਹੇ ਨੇ ਹੈਗੇ। ਆਉਂਦੇ ਸਤਾਈ ਚ ਵੀ ਅਸੀਂ ਇਹਨਾਂ ਨੂੰ ਦੇਖਣਾ ਚਾਹੁੰਦੇ ਹਾਂ ਤੇ ਇਨਸ਼ਾਅੱਲਾ ਇਸੇ ਤਰ੍ਹਾਂ ਹੀ ਇਹਨਾਂ ਦਾ ਮਾਣ ਵਧਿਆ ਰਹੇ।
ਮੇਰਾ ਨਾਮ ਕਮਲ ਚੰਦ ਹੈ ਜੀ, ਮੈਂ ਡਾਕਟਰ ਅੰਬੇਦਕਰ ਨਗਰ ਦਾ ਨਿਵਾਸੀ ਹਾਂ ਤੇ ਅੱਜ ਐਮਐਲਏ ਸਾਹਿਬ ਤੇ ਸਾਡੇ ਬਹੁਤ ਸਤਿਕਾਰਯੋਗ ਕੌਂਸਲ ਸਾਹਿਬ ਮੌਂਟੀ ਸਾਹਿਬ ਇਕਵੰਜਾ ਨੰਬਰ ਵਾਰਡ ਦੇ ਆਏ ਨੇ ਤੇ ਇਹਨਾਂ ਨੇ ਮੌਕੇ ਤੇ ਆ ਜਾਂ ਮੋਬਾਈਲ ਜਿਹੜੀ ਹੈ ਗੱਡੀ ਹੈ, ਇਨ ਹਮ ਦਫ਼ਤਰ ਹੈ ਤੇ ਉਹਨਾਂ ਸਾਰੇ ਅਫਸਰ ਮੌਜੂਦ ਸੀਗੇ, ਐਮਐਲਏ ਸਾਹਿਬ ਵੀ ਮੌਜੂਦ ਸੀਗੇ। ਉਹਨਾਂ 'ਚ ਕਾਫੀ ਜਿਹੜੇ ਬਿੱਲ ਸੀਗੇ, ਵੱਡੇ ਵੱਡੇ ਬਿੱਲ ਆਏ ਸੀਗੇ, ਜਿਹੜੇ ਕਈ ਮੁਸੀਬਤਾਂ ਕਾਰਨ ਲੋਕਾਂ ਨੇ ਭਰੇ ਨਹੀਂ ਸੀਗੇ, ਪਰ ਉਹ ਅੱਜ ਦੀ ਅੱਜ ਕੁਝ ਮਾਫ ਕੀਤੇ ਗਏ ਨੇ, ਕੁਝ ਕਿਸ਼ਤਾਂ ਕੀਤੀਆਂ ਗਈਆਂ ਨੇ। ਹੋਰ ਕਈ ਜਿਹੜੇ ਹੈ ਰਾਸ਼ਨ ਕਾਰਡ ਦਾ ਮਸਲਾ ਸੀਗਾ, ਪੈਨਸ਼ਨਾਂ ਦਾ ਮਸਲਾ ਸੀਗਾ, ਕਈ ਪੁਲਿਸ ਥਾਣਿਆਂ ਦਾ ਮਸਲਾ ਸੀਗਾ, ਉਹ ਸਾਰੇ ਮਸਲੇ ਅੱਜ ਹੱਥੋਂ ਹੱਥ ਉਹਨਾਂ ਨੇ ਕਲੀਅਰ ਕੀਤੇ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮੌਂਟੀ ਸਾਹਿਬ ਜੀ ਦਾ ਤੇ ਐਮਐਲਏ ਸਾਹਿਬ ਜੀ ਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਸਾਡਾ ਇਹ ਨਿਵਾਰਨ ਕੀਤਾ ਹੈ।
ਜਿਹੜੀ ਮੋਬਾਈਲ ਵੈਨ ਚਲਾਈ ਗਈ ਹੈ, ਫਾਇਦੇਮੰਦ ਕਹਿ ਸਕਦੇ ਹਾਂ?
ਇਹ ਬਿਲਕੁਲ ਫਾਇਦੇਮੰਦ ਹੈ, ਕਿਉਂਕਿ ਇੱਥੇ ਸਾਰੇ ਦਫ਼ਤਰਾਂ ਦੇ ਅਫਸਰ ਮੌਕੇ ਤੇ ਗੱਲ ਸੁਣਦੇ ਨੇ ਤੇ ਮੌਕੇ ਤੇ ਨਿਵਾਰਨ ਹੋ ਜਾਂਦਾ ਹੈ। ਇਸ ਤੋਂ ਵੱਡੀ ਸਹੂਲਤ ਕੀ ਹੋ ਸਕਦੀ ਹੈ?
ਅੱਜ ਵਾਰਡ ਨੰਬਰ ਇਕਵੰਜਾ ਵਿਖੇ ਜਿਹੜਾ ਆਪਣਾ ਮੋਬਾਈਲ ਆਫਿਸ ਲਾਇਆ ਤੇ ਹਾਊਸ ਦੀ ਮੀਟਿੰਗ ਚੱਲਦੀ ਸੀ, ਜਿਹਦੇ ਕਾਰਨ ਮੈਂ ਇਸ ਮੋਬਾਈਲ ਆਫਿਸ ਵਿੱਚ ਲੇਟ ਆਇਆ। ਅਧਿਕਾਰੀ ਮੌਜੂਦ ਸੀ ਸਾਡੇ ਸੰਗਠਨ ਦੇ ਇੰਚਾਰਜ, ਇਸ ਵਾਰਡ ਤੋਂ ਕੌਂਸਲਰ ਕੌਂਸਲਰ ਪਤੀ ਨੇ ਮੋਂਟੀ ਸਚਦੇਵਾ ਜੀ, ਉਹਨਾਂ ਨੇ ਮੇਰੀ ਗੈਰ ਮੌਜੂਦਗੀ ਵਿੱਚ ਜਿਹੜੀ ਇਹ ਸੇਵਾ ਨਿਭਾਈ ਹੈ। ਤੇ ਜਦੋਂ ਅਜੇ ਕੰਮ ਚੱਲ ਰਿਹਾ ਸੀ ਤਾਂ ਮੈਂ ਫਿਰ ਪਹੁੰਚਿਆ ਮੌਕੇ ਤੇ, ਜਿੰਨੇ ਕੰਮ ਪੈਂਡਿੰਗ ਰਹਿੰਦੇ ਸੀ ਉਹਨਾਂ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਨੇ। ਇੱਕ ਸ਼ਿਕਾਇਤ ਆਈ ਸੀ ਵੀ ਇਸ ਮੁਹੱਲੇ 'ਚ ਜਿਹੜਾ ਬਿਜਲੀ ਘਰ ਦੇ ਨਾਲ ਗਰਾਊਂਡ ਹੈ, ਉਹਦੇ ਵਿੱਚ ਗਲਤ ਅਨਸਰ ਰਾਤ ਨੂੰ ਬੈਠਦੇ ਨੇ, ਉਹ ਨਸ਼ਾ ਵੀ ਕਰਦੇ ਨੇ, ਜੂਆ ਵੀ ਖੇਡਦੇ ਨੇ, ਜਿੰਨੇ ਮਾੜੇ ਕੰਮ ਇਹ ਕਹਿੰਦੇ ਵੀ ਮਹੱਲਾ ਨਿਵਾਸੀਆਂ ਦੇ ਕਹਿਣ ਮੁਤਾਬਕ ਉੱਥੇ ਹੁੰਦੇ ਨੇ। ਤੇ ਮੈਂ ਸੰਬੰਧਿਤ ਐਸਐਚਓ ਦੀ ਡਿਊਟੀ ਲਾਈ ਹੈ ਵੀ ਇਸ ਗੱਲ ਨੂੰ ਚੈੱਕ ਕਰਕੇ ਜਿਹੜੀ ਆਪਣੀ ਰਿਪੋਰਟ ਦੱਸਣ, ਤਾਂ ਕਿ ਉਹਨਾਂ ਲੋਕਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕਰੀਏ। ਜਿਹੜੇ ਬੱਚੇ, ਇਹਨਾਂ ਨੂੰ ਮੈਂ ਕਿਹਾ ਵੀ ਜਿਹੜੇ ਛੋਟੇ ਬੱਚੇ ਹੋਣ, ਕਿਸੇ ਨੂੰ ਫੜਨਾ ਨਹੀਂ, ਅਰੈਸਟ ਨਹੀਂ ਕਰਨਾ, ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਇਹ ਕਹਿਣਾ ਵੀ ਰਾਤ ਨੂੰ ਆਪਦੇ ਘਰਾਂ ਤੋਂ ਬਾਹਰ ਨਹੀਂ ਰਹਿਣਾ, ਚੰਗੇ ਕੰਮ ਕਰੋ, ਪੜ੍ਹ ਲਿਖ ਕੇ ਵੱਡੇ ਅਫਸਰ ਬਣੋ। ਪਤਾ ਨਹੀਂ ਕਿੰਨਾ ਹਾਲਾਤਾਂ ਵਿੱਚ ਤੁਹਾਡੇ ਮਾਂ ਪਿਓ ਤੁਹਾਨੂੰ ਪੜ੍ਹਾਉਂਦੇ ਨੇ ਤੇ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਆਪਾਂ ਨਿਅਰਥ ਨਹੀਂ ਜਾਣ ਦੇਣੀ ਤੇ ਆਪਣਾ ਜਨਮ ਸਫਲਾ ਕਰਕੇ ਮਾਂ ਬਾਪ ਦਾ ਨਾਮ ਉੱਚਾ ਕਰਨਾ।
ਮੇਨ ਮੁੱਦੇ ਕਿਹੜੇ ਅੱਗੇ ਆ ਰਹੇ ਤੁਹਾਡੇ?
ਜ਼ਿਆਦਾ ਇਹ ਗਰੀਬ ਏਰੀਆ, ਬਿਜਲੀ ਦੇ ਮੁੱਦੇ ਵੀ ਆਏ ਨੇ, ਸਫਾਈ ਨੂੰ ਲੈ ਕੇ ਨੇ, ਕੁਝ ਨੌਕਰੀਆਂ ਨੂੰ ਲੈ ਕੇ ਨੇ ਤੇ ਕੁਝ ਡਿਵੈਲਪਮੈਂਟ ਨੂੰ ਲੈ ਕੇ, ਜਿਵੇਂ ਲਾਈਟਾਂ, ਸਟਰੀਟ ਲਾਈਟਾਂ ਨਹੀਂ ਜਗਦੀਆਂ, ਹੋਰ ਇੱਕਾ ਦੁੱਕਾ ਪਰਿਵਾਰਕ ਰੌਲੇ ਜਿਵੇਂ ਆਮ ਰੋਜ਼ਮਰਾ 'ਚ ਹੁੰਦੇ ਨੇ, ਉਹੇ ਜਿਹੇ ਮਸਲੇ ਅੱਜ ਆਏ ਸੀ ਤੇ ਲਗਭਗ ਸਾਰੇ ਮਸਲੇ ਇਹਦੇ ਵਿੱਚ ਨੱਬੇ ਪਰਸੈਂਟ ਜਿਹੜੇ ਹੱਲ ਹੋਏ ਨੇ ਤੇ ਅਧਿਕਾਰੀਆਂ ਨੂੰ ਜਿਹੜੀਆਂ ਲੋੜੀਂਦੀਆਂ ਜਿਹੜੀਆਂ ਦਿਸ਼ਾ ਨਿਰਦੇਸ਼ ਨੇ ਉਹ ਦਿੱਤੇ ਗਏ ਨੇ ਤੇ ਰੂਟੀਨ ਇਹਦੀ ਚੈੱਕਅਪ ਵੀ ਕਰਾਂਗੇ ਵੀ ਜਿਹੜੇ ਕੰਮ ਮੋਬਾਈਲ ਆਫਿਸ ਵਿੱਚ ਆਏ ਸੀ ਕੀ ਉਹ ਹੱਲ ਹੋਏ ਜਾਂ ਨਹੀਂ ਹੋਏ, ਜੇ ਹੋ ਗਏ ਤਾਂ ਧੰਨਵਾਦ, ਨਹੀਂ ਹੋਏ ਤਾਂ ਕਿਉਂ ਨਹੀਂ ਹੋਏ, ਉਹਦੀ ਜਵਾਬਦਾਰੀ ਹੋਊ।
ਤੁਹਾਡੇ ਵੱਲੋਂ ਇੱਕ ਮੇਨ ਕੀਤਾ ਗਿਆ ਵੀ ਜਿਨ੍ਹਾਂ ਦੇ ਪੈਨਸ਼ਨਾਂ ਨਹੀਂ ਲੱਗ ਰਹੀਆਂ, ਉਹਨਾਂ ਦਾ ਤੁਸੀਂ ਵਾਰ-ਵਾਰ ਕਹਿ ਰਹੇ ਹੋ ਵੀ ਸਾਡੇ ਦਫ਼ਤਰ ਦੇ ਵਿੱਚ ਕਰਾਓ।
ਜਿਹੜੇ ਬੰਦੇ ਦੀ ਪੈਨਸ਼ਨ ਨਹੀਂ ਲੱਗਦੀ ਉਹ ਮੇਰੇ ਦੁੱਗਰੀ ਵਾਲੇ ਆਫਿਸ ਦੇ ਵਿੱਚ ਆ ਸਕਦੇ ਨੇ ਜਾਂ ਸਾਡੇ ਹਰੇਕ ਵਾਰਡ ਵਿੱਚ ਕੌਂਸਲ ਸਾਹਿਬਾਨਾਂ ਦੇ ਦਫ਼ਤਰਾਂ ਦੇ ਵਿੱਚ ਸਟਾਫ ਬੈਠਾ, ਉਹ ਆ ਕੇ ਫਾਰਮ ਭਰ ਦੇਣ। ਇੱਕ ਦੋ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜੀ ਇਹਨਾਂ ਨੂੰ ਪੈਨਸ਼ਨ ਲਵਾ ਕੇ ਇਹਨਾਂ ਨੂੰ ਜੀਵਨ ਦਾ ਨਿਰਵਾਹ ਕਰਨ ਦੇ ਵਿੱਚ ਜਿਹੜਾ ਕਾਬਲ ਬਣਾਵਾਂਗੇ। ਜੇ ਕੋਈ ਇਸ ਮਾਧਿਅਮ ਰਾਹੀਂ ਮੈਂ ਕਹਿਣਾ ਕੋਈ ਵਿਧਵਾ ਭੈਣ ਹੋਵੇ, ਕੁਦਰਤ ਮਹਾਰਾਜ ਕਰੇ ਵੀ ਕੋਈ ਵਿਧਵਾ ਨਾ ਹੋਵੇ, ਜੇ ਕੋਈ ਕੁਦਰਤ ਦੀ ਮਾਰ ਪੈਂਦੀ ਹੈ, ਵਿਧਵਾ ਕੋਈ ਸਾਡੀ ਧੀ ਹੈ, ਭੈਣ ਹੈ, ਬੱਚੀ ਹੈ, ਚਾਰ ਹਜ਼ਾਰ ਰੁਪਏ ਦੀ ਜਿਹੜੇ ਉਹਦੇ ਨਾਬਾਲਗ ਬੱਚੇ ਨੇ ਉਹਨਾਂ ਦੀ ਸਕੀਮ ਹੈ, ਉਹਦੀ ਵੀ ਮੇਰੇ ਫਾਰਮ ਦਫ਼ਤਰ ਜਾ ਕੇ ਫਾਰਮ ਭਰ ਸਕਦੇ ਨੇ। ਚਾਰ ਹਜ਼ਾਰ ਪੜ੍ਹਨ ਵਾਲੇ ਬੱਚਿਆਂ ਨੂੰ ਜਿਹੜੀ ਹੈ ਉੱਥੇ ਪੈਨਸ਼ਨ ਉਹਨਾਂ ਨੂੰ ਵੀ ਲਵਾ ਕੇ ਦਿਆਂਗੇ। ਉਸ ਭੈਣ ਦੀ ਵੀ ਵਿਧਵਾ ਪੈਨਸ਼ਨ ਲਵਾਵਾਂਗੇ ਤਾਂ ਕਿ ਆਪਣਾ ਜੀਵਨ ਦਾ ਨਿਰਵਾਹ ਬੜੇ ਸੁਚੱਜੇ ਤੇ ਢੰਗ ਨਾਲ ਕਰ ਸਕੇ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਜਿਨ੍ਹਾਂ ਨੇ ਅੱਜ ਮੇਰੇ ਵਾਰਡ ਨੰਬਰ ਇਕਵੰਜਾ 'ਚ ਆਪਣਾ ਮੋਬਾਈਲ ਦਫ਼ਤਰ ਲੈ ਕੇ ਆਏ ਨੇ ਤੇ ਇੱਥੇ ਮੌਕੇ ਤੇ ਹੀ ਸਾਰੇ ਹੀ ਜਿਹੜੇ ਅਫਸਰ ਸਾਹਿਬਾਨਾਂ ਨੂੰ ਹਦਾਇਤਾਂ ਸੀ ਵੀ ਆ ਜਾਓ, ਕਿਸੇ ਦਾ ਕੋਈ ਵੀ ਕੰਮ ਪਹਿਲ ਦੇ ਆਧਾਰ ਤੇ ਹੋਇਆ। ਤੁਸੀਂ ਦੇਖਿਆ ਹੋਣਾ ਕਿ ਬਿਜਲੀ ਦਾ ਬਹੁਤ ਬਿੱਲ ਦੇ ਬਹੁਤ ਜ਼ਿਆਦਾ ਕਹਿੰਦਾ ਕੋਈ ਕੰਪਲੇਂਟਾਂ ਸੀ, ਉਹ ਅਫਸਰਾਂ ਨੂੰ ਐਸਡੀਓ ਸਾਹਿਬ ਵੀ ਸਾਡੇ ਆਏ ਸੀ, ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਜੇ ਬਿੱਲ ਵੱਧ ਹੈ ਤਾਂ ਉਹਨੂੰ ਘੱਟ ਕੀਤਾ ਜਾਵੇ, ਨਹੀਂ ਤਾਂ ਕਿਸ਼ਤਾਂ ਕਰਕੇ ਲੋਕਾਂ ਨੂੰ ਇਹਦੀ ਸਹੂਲਤ ਦਿੱਤੀ ਜਾਵੇ ਜੀ।
ਤੁਹਾਡੇ ਵੱਲੋਂ ਇਦਾਂ ਦੇ ਉਪਰਾਲੇ ਹੋਰ ਵੀ ਕਰਾਏ ਜਾਣਗੇ ਸਿੱਧੂ ਜੀ ਵੱਲੋਂ?
ਦੇਖੋ ਜੀ, ਇਹਨਾਂ ਦੇ ਆਸ਼ੀਰਵਾਦ ਨਾਲ ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ, ਕਿਉਂਕਿ ਸਾਨੂੰ ਅਸੀਂ ਆਪਣੇ ਹ- ਆਤਮਨਗਰ ਹਲਕੇ ਨੂੰ ਇੱਕ ਨੰਬਰ ਹਲਕਾ ਬਣਾਉਣਾ ਪੰਜਾਬ 'ਚ। ਅਸੀਂ ਐਮਐਲਏ ਸਾਹਿਬ ਦੀ ਟੀਮ ਦਾ ਹਿੱਸਾ ਵਾਂ ਤੇ ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਵਾਂਗੇ।